ਉਚਾਰਨ ਕੀਤੇ ਹਨ। ਤੇ ਆਓ ਸਾਰੀਆਂ ਸੰਗਤਾਂ ਰਲ ਕੇ ਸਤਿਗੁਰੂ ਜੀ ਦੇ ਪਾਵਨ ਬਚਨਾਂ ਦੀ ਵਿਚਾਰ ਕਰੀਏ। ਸਾਰੀਆਂ ਸੰਗਤਾਂ ਮਨੋਬਿਰਤੀਆਂ ਇਕਾਗਰ ਕਰਕੇ ਸ਼ਬਦ ਵਿੱਚ ਜੁੜੋ ਤੇ ਕੱਲਾ ਕੱਲਾ ਬਚਨ ਸਤਿਗੁਰੂ ਜੀ ਦਾ ਧਿਆਨ ਦੇ ਨਾਲ ਸਰਵਣ ਕਰੀਏ, ਤਾਂ ਜੋ ਸਾਨੂੰ ਸਮਝ ਵਿੱਚ ਆ ਜਾਣ ਕਿ ਸਤਿਗੁਰੂ ਜੀ ਨੇ ਅੱਜ ਕੀ ਸਿੱਖਿਆ ਦਿੱਤੀ ਹੈ। ਸੋ ਆਓ ਸਾਰੀਆਂ ਸੰਗਤਾਂ ਰਲ ਕੇ ਫਤਿਹ ਦੀ ਸਾਂਝ ਪਾਈਏ, ਕੋਈ ਰਸਨਾ ਵਾਂਝੀ ਨਾ ਰਵੇ। ਸਾਰੀਆਂ ਸੰਗਤਾਂ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈਤਸਰੀ ਮਹੱਲਾ ਨੌਵਾਂ। ਹਰਿ ਜੂ ਰਾਖ ਲੇਹੁ ਪਤ ਮੇਰੀ। ਸਤਿਗੁਰੂ ਜੀ ਬਚਨ ਕਰਦੇ ਨੇ ਕਿ ਹੇ ਪ੍ਰਭੂ ਜੀ, ਮੇਰੀ ਇੱਜ਼ਤ ਰੱਖ ਲਵੋ। ਹਰਿ ਜੂ ਰਾਖ ਲੇਹੁ ਪਤ ਮੇਰੀ। ਹੇ ਵਾਹਿਗੁਰੂ ਜੀ, ਹੇ ਨਿਰੰਕਾਰ, ਕਿਰਪਾ ਕਰ ਮੇਰੀ ਇੱਜ਼ਤ ਰੱਖ ਲਵੋ। ਜਮ ਕੋ ਤਰਾਸ ਭਇਓ ਉਰ ਅੰਤਰ, ਸਰਣ ਗਹੀ ਕਿਰਪਾ ਨਿਧ ਤੇਰੀ। ਸਤਿਗੁਰ ਕਹਿੰਦੇ, ਹੇ ਵਾਹਿਗੁਰੂ, ਮੇਰੀ ਇੱਜ਼ਤ ਰੱਖ, ਮੇਰੇ ਹਿਰਦੇ ਵਿੱਚ ਮੌਤ ਦਾ ਡਰ ਵਸ ਰਿਹਾ ਹੈ, ਮੇਰੇ ਅੰਦਰ ਇੱਕ ਮੌਤ ਦਾ ਡਰ ਬਣਿਆ ਹੋਇਆ ਹੈ ਤੇ ਇਸ ਡਰ ਤੋਂ ਬਚਣ ਲਈ ਹੇ ਵਾਹਿਗੁਰੂ, ਕਿਰਪਾ ਕਰ ਦੇ। ਮੈਂ ਤੇਰਾ ਆਸਰਾ ਲਿਆ ਹੈ, ਕਿਰਪਾ ਕਰ। ਹੇ ਕਿਰਪਾ ਦੇ ਖਜ਼ਾਨੇ ਪ੍ਰਮਾਤਮਾ, ਮੈਂ ਤੇਰਾ ਆਸਰਾ ਲਿਆ, ਮੇਰੇ ਤੇ ਕਿਰਪਾ ਕਰ, ਮੇਰੇ ਅੰਦਰ ਮੌਤ ਦਾ ਡਰ ਵਸ ਰਿਹਾ ਹੈ। ਮਹਾ ਪਤਿਤ ਮੁਗਧ ਲੋਭੀ ਪੁਨ, ਕਰਤ ਪਾਪ ਅਬਹਾਰਾ। ਸਤਿਗੁਰ ਕਹਿੰਦੇ, ਹੇ ਵਾਹਿਗੁਰੂ, ਮੈਂ ਵੱਡਾ ਵਿਕਾਰੀ ਹਾਂ, ਮੈਂ ਮੂਰਖ ਹਾਂ, ਲਾਲਚੀ ਵੀ ਹਾਂ, ਪਾਪ ਕਰਦਾ ਕਰਦਾ ਹੁਣ ਥੱਕ ਗਿਆ। ਪਾਤਸ਼ਾਹ, ਮਹਾ ਪਤਤ ਮੁਗਧ ਲੋਭੀ ਪੁਨ ਕਰਤ ਪਾਪ ਅਬਹਾਰਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਆਪਾਂ ਨੂੰ ਸਿੱਖਿਆ ਦਿੰਦੇ ਨੇ ਤੇ ਸਮਝਾਉਣਾ ਕਰਦੇ ਨੇ, ਭਾਈ ਅਰਦਾਸ ਕਰਿਆ ਕਰ। ਆਖਣਾ ਕੀ ਹੈ ਸਤਿਗੁਰਾਂ ਦੇ ਚਰਨਾਂ ਦੇ ਵਿੱਚ? ਅਰਦਾਸ ਤੇ ਆਪਾਂ ਸਾਰੇ ਕਰਦੇ ਹਾਂ, ਮੰਗਾਂ ਸਾਡੀਆਂ ਦੁਨਿਆਵੀ ਹੁੰਦੀਆਂ ਨੇ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਅਰਦਾਸ ਕਰ ਤੇ ਆਖਿਆ ਕਰ ਕਿ ਹੇ ਪ੍ਰਮਾਤਮਾ, ਮੈਂ ਵੱਡਾ ਵਿਕਾਰੀ ਹਾਂ, ਮੈਂ ਮੂਰਖ ਹਾਂ, ਲਾਲਚੀ ਵੀ ਹਾਂ, ਪਾਪ ਕਰਦਾ ਕਰਦਾ ਹੁਣ ਥੱਕ ਗਿਆ ਹਾਂ। ਤੇ ਸਤਿਗੁਰ ਅੱਗੇ ਸਮਝਾਉਂਦੇ ਨੇ, ਕਹਿੰਦੇ ਭੈ ਮਰਬੇ ਕੋ ਬਿਸਰਤ ਨਾਹਿ, ਤਿਹ ਚਿੰਤਾ ਤਨ ਜਾਰਾ। ਕਹਿੰਦੇ ਮੈਨੂੰ ਮਰਨ ਦਾ ਡਰ ਕਿਸੇ ਵੇਲੇ ਭੁੱਲਦਾ ਨਹੀਂ। ਇਸ ਮਰਨ ਦੀ ਚਿੰਤਾ ਨੇ ਮੇਰਾ ਸਰੀਰ ਸਾੜ ਦਿੱਤਾ ਹੈ, ਅੰਦਰੋਂ ਡਰ ਰਹਿੰਦਾ ਹੈ, ਪਤਾ ਨਹੀਂ ਕਦੋਂ ਮੌਤ ਨੇ ਆ ਕੇ ਧੌਣ ਤੋਂ ਫੜ ਲੈਣਾ, ਪਤਾ ਨਹੀਂ। ਇਸ ਕਰਕੇ ਮੇਰੇ ਅੰਦਰ ਮੌਤ ਦਾ ਡਰ ਹੈ ਜਿਹੜਾ ਕਿਸੇ ਵੇਲੇ ਭੁੱਲਦਾ ਨਹੀਂ। ਇਸ ਮਰਨ ਦੀ ਚਿੰਤਾ ਨੇ ਮੇਰਾ ਸਰੀਰ ਸਾੜ ਦਿੱਤਾ ਹੈ। ਕੀਏ ਉਪਾਵ ਮੁਕਤ ਕੇ ਕਾਰਨ, ਦਹ ਦਿਸ ਕੋ ਉਠ ਧਾਇਆ। ਸਤਿਗੁਰ ਕਹਿੰਦੇ, ਹੇ ਭਾਈ, ਮੌਤ ਦੇ ਇਸ ਸਹਿਮ ਤੋਂ ਖਲਾਸੀ ਹਾਸਲ ਕਰਨ ਲਈ ਮੈਂ ਅਨੇਕਾਂ ਹੀ ਹੀਲੇ ਵਰਤੇ ਨੇ। ਮੌਤ ਤੋਂ ਬਚਣ ਵਾਸਤੇ ਮੈਂ ਬੜੇ ਹੀਲੇ ਕੀਤੇ ਨੇ, ਮੈਂ ਬੜੇ ਪਾਸੇ ਦੌੜਦਾ ਰਿਹਾ, ਕਦੇ ਕਿੱਥੇ ਚਲਾ ਗਿਆ, ਕਿੱਥੇ ਕਿੱਥੇ ਜਾ ਕੇ ਨੱਕਾਂ ਰਗੜੀਆਂ, ਦਸੀਂ ਪਾਸੇ ਉੱਠ ਉੱਠ ਕੇ ਦੌੜਿਆ ਹਾਂ, ਪਰ ਇਹ ਮੌਤ ਦਾ ਡਰ ਮੇਰੇ ਅੰਦਰੋਂ ਉਤਰਿਆ ਨਹੀਂ। ਘਟ ਹੀ ਭੀਤਰ ਵਸੈ ਨਿਰੰਜਨ, ਤਾ ਕੋ ਮਰਮ ਨਾ ਪਾਇਆ। ਗੁਰੂ ਤੇਗ ਬਹਾਦਰ ਸਾਹਿਬ ਜੀ ਬਚਨ ਕਰਦੇ ਨੇ, ਕਹਿੰਦੇ ਮਾਇਆ ਦੇ ਮੋਹ ਤੋਂ ਨਿਰਲੇਪ, ਪਰਮਾਤਮਾ ਹਿਰਦੇ ਵਿੱਚ ਹੀ ਵਸਦਾ ਹੈ। ਕਹਿੰਦੇ ਮੈਂ ਇਸ ਭੇਦ ਨੂੰ ਸਮਝਿਆ ਨਹੀਂ, ਮੈਂ ਤੇ ਮੌਤ ਤੋਂ ਹੀ ਡਰਦਾ ਫਿਰੀ ਗਿਆ। ਮੈਂ ਤੇ ਮੌਤ ਤੋਂ ਹੀ ਡਰਦਾ ਫਿਰੀ ਗਿਆ, ਮੈਨੂੰ ਪਤਾ ਹੀ ਨਹੀਂ ਸੀ ਉਹ ਨਿਰੰਕਾਰ ਮੇਰੇ ਅੰਦਰ ਵਸ ਰਿਹਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਘਟ ਹੀ ਭੀਤਰ ਵਸੈ ਨਿਰੰਜਨ, ਤਾਂ ਕੋ ਮਰਮ ਨਾ ਪਾਇਆ। ਕਹਿੰਦੇ ਹੇ ਮਾਇਆ ਤੋਂ ਨਿਰਲੇਪ, ਪਰਮਾਤਮਾ ਹਿਰਦੇ ਵਿੱਚ ਹੀ ਵਸਦਾ ਹੈ, ਉਸ ਦਾ ਭੇਦ ਮੈਂ ਸਮਝਿਆ ਨਹੀਂ। ਨਾਹਿਨ ਗੁਣ ਨਾਹਿਨ ਕਛ ਜਪ ਤਪ, ਕੌਣ ਕਰਮ ਅਬ ਕੀਜੈ। ਹੇ ਨਾਨਕ, ਪਰਮਾਤਮਾ ਦੀ ਸ਼ਰਨ ਤੋਂ ਬਗੈਰ ਕੋਈ ਗੁਣ ਨਹੀਂ, ਕੋਈ ਜਪ ਤਪ ਨਹੀਂ ਜੋ ਮੌਤ ਦੇ ਸਹਿਮ ਤੋਂ ਬਚਾ ਲਏ। ਹੁਣ ਕਿਹੜਾ ਕੰਮ ਕੀਤਾ ਜਾਏ? ਕਿਉਂਕਿ ਮੈਂ ਹੁਣ ਤੱਕ ਤਾਂ ਕੋਈ ਜਪ ਤਪ ਕੀਤਾ ਨਹੀਂ, ਕੋਈ ਪਰਮਾਤਮਾ ਦੀ ਬੰਦਗੀ ਨਹੀਂ ਕੀਤੀ, ਮੇਰੇ 'ਚ ਕੋਈ ਚੰਗਾ ਗੁਣ ਵੀ ਹੈ ਨਹੀਂ। ਤੇ ਸਤਿਗੁਰ ਕਹਿੰਦੇ, ਹੁਣ ਮੌਤ ਦੇ ਸਹਿਮ ਤੋਂ ਜਿਹੜਾ ਮੈਨੂੰ ਬਚਾ ਲਏ, ਉਹ ਕਿਹੜਾ ਕੰਮ ਹੈ ਜਿਹੜਾ ਕੀਤਾ ਜਾਏ? ਤੇ ਸਤਿਗੁਰੂ ਅੱਗੇ ਸਮਝਾਉਣਾ ਕਰਦੇ ਨੇ, ਕਹਿੰਦੇ, ਨਾਨਕ ਹਾਰ ਪਰਿਓ ਸਰਣਾਗਤ, ਅਭੈ ਦਾਨ ਪ੍ਰਭ ਦੀਜੈ। ਹੇ ਪ੍ਰਭੂ, ਮੈਂ ਸਾਰੇ ਸਾਧਨਾਂ ਵੱਲੋਂ ਹਾਰ ਗਿਆ, ਮੈਂ ਸਾਰੇ ਸਾਧਨਾਂ ਵੱਲੋਂ ਹਾਰ ਕੇ ਮੈਂ ਹੁਣ ਤੇਰੀ ਸ਼ਰਨ ਆਇਆ, ਤੇ ਕਿਰਪਾ ਕਰ ਤੂੰ ਮੈਨੂੰ ਮੌਤ ਦੇ ਡਰ ਤੋਂ ਖਲਾਸੀ ਦਾ ਦਾਨ ਦੇ ਦੇ, ਮੇਰੇ ਮੌਤ ਦਾ ਡਰ ਖਤਮ ਹੋ ਜੇ। ਮੌਤ ਦਾ ਡਰ ਆਪਾਂ ਸਾਰਿਆਂ ਨੂੰ ਹੀ ਹੈ, ਹਰੇਕ ਡਰਦਾ ਹੈ। ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਉਸ ਨਿਰੰਕਾਰ ਦੇ ਅੱਗੇ ਅਰਦਾਸ ਕਰਦੇ ਨੇ, ਕਹਿੰਦੇ, ਹੇ ਪਰਮਾਤਮਾ, ਮੇਰੇ 'ਚ ਕੋਈ ਚੰਗਾ ਗੁਣ ਨਹੀਂ, ਕੋਈ ਜਪ ਤਪ ਮੇਰੇ ਪੱਲੇ ਨਹੀਂ ਜਿਹੜਾ ਮੈਨੂੰ ਮੌਤ ਦੇ ਸਹਿਮ ਤੋਂ ਬਚਾ ਲਏ। ਤੇ ਸਤਿਗੁਰੂ, ਹੁਣ ਮੈਂ ਕਿਹੜਾ ਕੰਮ ਕਰਾਂ ਜਿਹਦੇ ਨਾਲ ਮੌਤ ਤੋਂ ਛੁਟਕਾਰਾ ਹੋ ਜੇ? ਤੇ ਸਤਿਗੁਰ ਕਹਿੰਦੇ, ਨਾਨਕ ਹਾਰ ਪਰਿਓ ਸਰਣਾਗਤ, ਅਭੈ ਦਾਨ ਦੇ ਪ੍ਰਭ ਦੀਜੈ। ਕਹਿੰਦੇ, ਹੇ ਪ੍ਰਭੂ ਜੀ, ਮੈਂ ਬੜੇ ਤਰੀਕੇ ਵਰਤ ਲਏ ਨੇ, ਬੜੇ ਸਾਧਨ ਕਰ ਕਰਕੇ ਮੈਂ ਹਾਰ ਗਿਆ, ਹੁਣ ਹਾਰ ਕੇ ਮੈਂ ਤੇਰੀ ਸ਼ਰਨ ਦੇ ਵਿੱਚ ਆ ਪਿਆ, ਤੂੰ ਮੈਨੂੰ ਮੌਤ ਦੇ ਡਰ ਤੋਂ ਖਲਾਸੀ ਦਾ ਦਾਨ ਦੇ ਦੇ, ਮੇਰਾ ਮੌਤ ਦਾ ਡਰ ਦੂਰ ਕਰ ਦੇ, ਮੈਨੂੰ ਇਹ ਦਾਨ ਬਖਸ਼ ਦੇ। ਤੇ ਸਤਿਗੁਰ ਕਹਿੰਦੇ, ਫਿਰ ਜੇ ਮੌਤ ਦਾ ਡਰ ਦੂਰ ਕਰਨਾ ਹੈ ਤੇ ਭਾਈ ਇੱਕੋ ਹੀ ਤਰੀਕਾ ਹੈ। ਉਹ ਕਿਹੜਾ? ਪੂਰਾ ਪ੍ਰਭ ਅਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਮੌਤ ਦਾ ਡਰ ਦੂਰ ਕਰਨ ਦਾ ਇਹੀ ਤਰੀਕਾ ਹੈ ਕਿ ਪੂਰੇ ਪਰਮਾਤਮਾ ਦੀ ਬੰਦਗੀ ਕਰਿਆ ਕਰ, ਉਹਦਾ ਸਿਮਰਨ ਕਰਿਆ ਕਰ। ਸਤਿਗੁਰੂ ਜੀ ਬੜੇ ਪਿਆਰ ਦੇ ਨਾਲ ਅੱਜ ਦੇ ਪਾਵਨ ਸ਼ਬਦ ਵਿੱਚ ਅਰਦਾਸ ਆਪਾਂ ਨੂੰ ਕਰਨ ਨੂੰ ਕਿਹਾ ਕਿ ਅਰਦਾਸ ਕਰਿਆ ਕਰ ਤੇ ਨਾਮ ਦਾ ਦਾਨ ਮੰਗਿਆ ਕਰ। ਦੁਨਿਆਵੀ ਪਦਾਰਥ ਆਪਾਂ ਸਾਰੇ ਮੰਗਦੇ ਆਂ, ਪਰ ਸਤਿਗੁਰ ਕਹਿੰਦੇ ਜਿੱਥੇ ਪਦਾਰਥ ਮੰਗਦੇ ਹੋ, ਉੱਥੇ ਭਾਈ ਨਾਮ ਦਾ ਦਾਨ ਵੀ ਮੰਗਿਆ ਕਰ, ਕਿਉਂਕਿ ਮੌਤ ਦਾ ਤੇਰੇ ਸਿਰ ਤੇ ਆ ਖਲੋਤੀ ਹੈ, ਪਤਾ ਨਹੀਂ ਕਦੋਂ ਉਹਨੇ ਤੈਨੂੰ ਧੌਣ ਤੋਂ ਫੜ ਲੈਣਾ। ਇਸ ਵਾਸਤੇ ਭਾਈ ਇਸ ਸੰਸਾਰ ਤੋਂ ਜਾਣਾ ਤਾਂ ਆਪਾਂ ਸਾਰਿਆਂ ਨੇ ਹੀ ਹੈ। ਤੇ ਮਹਾਰਾਜ ਕਹਿੰਦੇ ਫਿਰ ਮੌਤ ਦਾ ਡਰ ਦੂਰ ਕਰਨ ਵਾਸਤੇ ਉਸ ਨਿਰੰਕਾਰ ਦੀ ਬੰਦਗੀ ਕਰ ਜਿਹਨੇ ਮੌਤ ਬਣਾਈ ਹੈ, ਜਿਹਨੇ ਇਹ ਸਰੀਰ ਬਣਾਇਆ, ਤੂੰ ਉਹਨੂੰ ਜਪਣਾ ਸ਼ੁਰੂ ਕਰ, ਕਿਉਂਕਿ ਜਿਵੇਂ ਜਿਵੇਂ ਉਹਦਾ ਜਾਪ ਕਰੇਗਾ, ਉਹਦਾ ਸਿਮਰਨ ਕਰੇਗਾ, ਤੇਰੇ ਅੰਦਰੋਂ ਮਨ ਦੀ ਮੈਲ ਲਹਿੰਦੀ ਜਾਏਗੀ। ਤੇ ਜਿਵੇਂ ਜਿਵੇਂ ਮੈਲ ਲਹਿੰਦੀ ਗਈ, ਤੇ ਸਤਿਗੁਰ ਕਹਿੰਦੇ ਫਿਰ ਜਦੋਂ ਅੰਤ ਸਮਾਂ ਆਏਗਾ, ਸਰੀਰ ਬਿਲਕੁਲ ਪਵਿੱਤਰ ਹੋਏਗਾ, ਮਨ ਤਨ ਇੱਕੋ ਹੋਏਗਾ, ਪਰਮਾਤਮਾ ਦੇ ਵਿੱਚ ਤੇਰਾ ਮਨ ਜੁੜਿਆ ਹੋਏਗਾ। ਤੇ ਸਤਿਗੁਰ ਕਹਿੰਦੇ ਫਿਰ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ, ਤੇਰੇ ਮੌਤ ਦਾ ਸਹਿਮ ਦੂਰ ਹੋ ਜਾਏਗਾ। ਸੋ ਇਸ ਵਾਸਤੇ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਨਾਮ ਸਿਮਰਨ ਵਿੱਚ ਜੁੜੋ, ਗੁਰਬਾਣੀ ਪੜ੍ਹੋ, ਇਹਦੀ ਵਿਚਾਰ ਕਰਿਆ ਕਰੋ। ਜਿੱਥੇ ਆਪਾਂ ਰੋਜ਼ ਗੁਰਬਾਣੀ ਪੜ੍ਹਦੇ ਹਾਂ ਤੇ 5-10 ਮਿੰਟ, 15 ਮਿੰਟ ਹੋਰ ਕੱਢ ਕੇ ਇੱਕ ਸ਼ਬਦ ਰੋਜ਼ ਪੜ੍ਹ ਕੇ ਇਹਦੀ ਵਿਚਾਰ ਕਰਿਆ ਕਰੋ, ਤਾਂ ਜੋ ਸਾਨੂੰ ਸਮਝ ਵਿੱਚ ਆਵੇ ਕਿ ਸਾਡੇ ਵੱਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਸ ਗੁਰਬਾਣੀ ਦੇ ਵਿੱਚ ਸਮਝਾਇਆ ਕੀ ਹੈ, ਕੀ ਸਿੱਖਿਆ ਦਿੱਤੀ ਹੈ। ਅਸੀਂ ਗੁਰਬਾਣੀ ਤੋਂ ਦੂਰ ਹਾਂ, ਤਾਂ ਹੀ ਵਹਿਮਾਂ ਭਰਮਾਂ ਦੇ ਵਿੱਚ ਭਟਕਦੇ ਫਿਰਦੇ ਹਾਂ, ਤਾਂ ਹੀ ਪਿੰਡ ਪਿੰਡ ਦੇ ਵਿੱਚ ਪਖੰਡੀਆਂ ਨੇ ਡੇਰੇ ਲਾਏ ਨੇ। ਕਾਰਨ ਅਸੀਂ ਆਪਣੇ ਗੁਰੂ ਤੋਂ ਦੂਰ ਹੋ ਗਏ, ਆਪਣੇ ਗੁਰੂ ਤੋਂ ਦੂਰ ਹੋਏ ਬੈਠੇ ਹਾਂ। ਥਾਂ ਥਾਂ ਤੇ ਨੱਕਾ ਰਗੜਦਿਆਂ ਰੱਖ ਕੇ ਚਾਰ ਇੱਟਾਂ, ਇਹ ਕੌਣ ਹੈ ਜੀ? ਸਾਡਾ ਬਾਬਾ ਜੀ, ਇਹ ਬਾਬਾ ਜੀ ਫਲਾਣੇ ਬਾਬਾ ਜੀ ਦੀ ਸਮਾਧ ਹੈ। ਇੱਟਾਂ ਤੋਂ ਡਰਦੇ ਫਿਰਦੇ ਹਾਂ, ਹੋਰ ਦੱਸੋ ਅਸੀਂ ਕੀ ਕਰਾਂਗੇ? ਸਤਿਗੁਰੂ ਜੀ ਨੇ ਬੜੇ ਪਿਆਰ ਦੇ ਨਾਲ ਜੋ ਸਾਨੂੰ ਸਿੱਖਿਆ ਦਿੱਤੀ ਹੈ, ਭਾਈ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਨਿਕਲੋ। ਜਿਹਦੇ ਅੱਗੇ ਤੁਸੀਂ ਨੱਕਾ ਰਗੜਦੇ ਹੋ, ਫਲਾਣੇ ਬਾਬਾ ਜੀ, ਇਹ ਢਿਮਕੜੇ ਬਾਬਾ ਜੀ, ਕਹਿੰਦੇ ਜਿਹਨੇ ਉਹ ਬਾਬੇ ਨੂੰ ਬਣਾਇਆ, ਤੁਸੀਂ ਉਹਦਾ ਨਾਮ ਜਪੋ, ਉਸ ਨਿਰੰਕਾਰ ਤੱਕ ਪਹੁੰਚ ਕਰੋ ਜਿਹਨੇ ਉਸ ਬਾਬੇ ਨੂੰ, ਦੇਵੀ ਦੇਵਤਿਆਂ ਨੂੰ, ਪੀਰਾਂ ਫਕੀਰਾਂ ਨੂੰ ਧਰਤੀ ਤੇ ਘੱਲਿਆ। ਤੇ ਇਹੋ ਜਿਹੇ ਮਹਾਂਪੁਰਸ਼ਾਂ ਦਾ ਸੰਗ ਕਿਵੇਂ ਕਰਨਾ ਹੈ? ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਏ ਦੇ ਬਚਨ ਯਾਦ ਕਰਨੇ ਨੇ। ਸੰਤਾਂ ਦੇ ਨਾਲ ਰਹਿ ਕੇ ਨਾ ਆਪਾਂ ਰਸਤਾ ਪੁੱਛ ਕੇ ਅੱਗੇ ਜਾਣਾ ਸੀ। ਸੰਤ ਕਾ ਮਾਰਗ, ਸੰਤਾਂ ਦੇ ਨਾਲ ਰਹਿ ਕੇ ਉਹਨਾਂ ਤੋਂ ਰਸਤਾ ਪੁੱਛ ਕੇ ਧਰਮ ਦੀ ਪੌੜੀ ਤੇ ਚੜ੍ਹ ਕੇ ਨਿਰੰਕਾਰ ਦੇ ਦੇਸ਼ ਤੱਕ ਜਾਣਾ ਸੀ। ਪਰ ਦੁਖੀ ਨਾਲ ਕਹਿਣਾ ਪਏਗਾ, ਅਸੀਂ ਤੇ ਸੰਤਾਂ ਤੱਕ ਹੀ ਸੀਮਤ ਰਹਿ ਗਏ। ਸਾਡੇ ਫਲਾਣੇ ਬਾਬਾ ਜੀ, ਸਾਡੇ ਢਿਮਕੜੇ ਬਾਬਾ ਜੀ, ਸਾਡੇ ਉੱਥੋਂ ਵਾਲੇ ਬਾਬਾ ਜੀ, ਸਾਡੇ ਫਲਾਣੀ ਥਾਂ ਵਾਲੇ ਬਾਬਾ ਜੀ। ਅਸੀਂ ਆਹ ਬਾਬਿਆਂ ਦੇ ਪਿੱਛੇ ਪੈ ਗਏ, ਆਪਣੇ ਗੁਰੂ ਤੋਂ ਦੂਰ ਹੋ ਗਏ, ਜਿਨ੍ਹਾਂ ਨੂੰ ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਗੁਰਬਾਣੀ ਦੇ ਲੜ ਲਾਇਆ। ਸਤਿਗੁਰੂ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਜੋ ਹੁਕਮ ਕੀਤਾ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਤੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਜ਼ਰੂਰ ਆ, ਸਾਡਾ ਗੁਰੂ ਹੈ, ਪਰ ਅੰਦਰ ਕੋਲ ਬਹਿ ਕੇ ਕਦੇ ਉਹਦੇ ਪੁੱਛਿਆ ਨਹੀਂ ਕਿ ਸਤਿਗੁਰੂ ਤੇਰੇ ਕਹਿਣਾ ਕੀ ਆ ਤੂੰ? ਬਾਪੂ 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 ਕਰਦੇ ਆ, ਪਰ ਬਾਪੂ ਦਾ ਕਦੇ ਕੋਈ ਬਚਨ ਨਹੀਂ ਮੰਨਿਆ। ਜੇ ਬਚਨ ਮੰਨਿਆ ਹੁੰਦਾ ਤਾਂ ਅਸੀਂ ਸਾਰੇ ਅੰਮ੍ਰਿਤਧਾਰੀ ਸਜੇ ਹੁੰਦੇ, ਅੰਮ੍ਰਿਤ ਛਕਿਆ ਹੁੰਦਾ ਸਾਡਾ। ਸਾਰੀ ਸੰਗਤ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ ਹਰ ਰੋਜ਼ ਪਹੁੰਚ ਕੇ ਹਾਜ਼ਰੀ ਭਰਦੀ। ਇਹ ਸਿੱਖ ਦਾ ਕਾਰਜ ਹੈ। ਸਤਿਗੁਰ ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ। ਉਦਮ ਕਰੈ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤਸਰ ਨਹਾਵੈ। ਪਰ ਸਿੱਖੋ, ਸੋਚ ਕੇ ਵੇਖੋ, ਕਿੰਨਾ ਕੁ ਅਸੀਂ ਸੰਗਤ ਵਿੱਚ ਜਾ ਰਹੇ ਹਾਂ, ਕਿੰਨਾ ਕੁ ਅਸੀਂ ਆਪਣੇ ਗੁਰੂ ਕੋਲ ਬਹਿ ਕੇ ਗੁਰਬਾਣੀ ਪੜ੍ਹਦੇ ਹਾਂ, ਕਿੰਨਾ ਕੁ ਆਪਣੇ ਗੁਰੂ ਨਾਲ ਬਹਿ ਕੇ ਵਿਚਾਰਾਂ ਕਰਦੇ ਹਾਂ। ਸਤਿਗੁਰ ਕਹਿੰਦੇ, ਹੁਣ ਤੂੰ ਆਪਣੇ ਆਪ ਸੋਚ ਲੈ ਤੇ ਫਿਰ ਅਰਦਾਸ ਕਰੀਂ ਆ ਕੇ। ਕਿੰਨੀ ਕੁ ਬਾਣੀ ਪੜ੍ਹੀ, ਕਿੰਨੀ ਕੁ ਵਿਚਾਰ ਕੀਤੀ, ਕਿੰਨਾ ਕੁ ਤੂੰ ਗੁਰੂ ਦੇ ਆਖੇ ਲੱਗਿਆ, ਇਹ ਸੋਚ ਕੇ ਨਾ ਫਿਰ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਂ, ਮਹਾਰਾਜ ਬੜਾ ਦੁਖੀ ਆ। ਫਿਰ ਅਰਦਾਸ ਕਰੀਂ, ਤੈਨੂੰ ਆਪਣੇ ਕੀਤੇ ਗੁਨਾਹ ਜਦੋਂ ਯਾਦ ਆਉਣਗੇ, ਮੈਂ ਕਿੱਥੇ ਕਿੱਥੇ ਕੀ ਕੀ ਕੀਤਾ ਹੈ, ਤੇ ਫਿਰ ਇਹ ਵੀ ਸੋਚ ਲਈਂ, ਜੇ ਗੁਨਾਹ ਕੀਤੇ ਨੇ ਤੇ ਫਿਰ ਸਜ਼ਾ ਦੇ ਹੱਕਦਾਰ ਵੀ ਆ। ਤੇ ਫਿਰ ਅਸੀਂ ਦੂਜਿਆਂ ਨੂੰ ਦੋਸ਼ ਦਿੰਦੇ ਆ। ਤੇ ਸਤਿਗੁਰ ਕਹਿੰਦੇ, ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦੂਜਿਆਂ ਨੂੰ ਦੋਸ਼ ਨਾ ਦੇ, ਦੋਸ਼ ਤੇਰੇ ਆਪਣੇ ਕਰਮਾਂ ਦਾ ਭਾਈ। ਇਸ ਵਾਸਤੇ ਨਿਰੰਕਾਰ ਦੀ ਬਾਣੀ ਪੜ੍ਹ। ਸਤਿਗੁਰ ਕਹਿੰਦੇ, ਮੌਤ ਦਾ ਸਹਿਮ ਤੇਰੇ ਅੰਦਰੋਂ ਤਾਂ ਦੂਰ ਹੋਣਾ ਜੇ ਉਸ ਨਿਰੰਕਾਰ ਦੇ ਨਾਲ ਜੁੜੇਗਾ, ਉਸ ਮਾਲਕ ਦੀ ਬਾਣੀ ਪੜ੍ਹੇਗਾ, ਉਹਦੇ ਕੱਲੇ ਕੱਲੇ ਬਚਨ ਨੂੰ ਹਿਰਦੇ ਵਿੱਚ ਵਸਾ ਕੇ ਸਿਮਰਨ ਦੇ ਵਿੱਚ ਜੁੜੇਗਾ। ਸੋ ਗੁਰੂ ਪਿਆਰਿਓ, ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਜੀ ਨੇ ਬੜੇ ਪਿਆਰ ਦੇ ਨਾਲ ਆਪਾਂ ਸਾਰਿਆਂ ਨੂੰ ਸਿੱਖਿਆ ਦਿੱਤੀ ਹੈ। ਗੁਰੂ ਤੇਗ ਬਹਾਦਰ ਜੀ ਕਹਿੰਦੇ, ਹਰਿ ਜੂ ਰਾਖ ਲੇਹੁ ਪਤ ਮੇਰੀ। ਕਹਿੰਦੇ, ਹੇ ਪਰਮਾਤਮਾ, ਮੇਰੀ ਇੱਜ਼ਤ ਰੱਖ, ਮੇਰੀ ਇੱਜ਼ਤ ਰੱਖ ਲੈ। ਸਤਿਗੁਰੂ ਜੀ ਜਮ ਕੋ ਤਰਾਸ ਭਇਓ ਉਰ ਅੰਤਰ, ਸਰਣ ਗਹੀ ਕਿਰਪਾ ਨਿਧ ਤੇਰੀ। ਕਹਿੰਦੇ ਮੇਰੇ ਹਿਰਦੇ ਵਿੱਚ ਮੌਤ ਦਾ ਡਰ ਵਸ ਰਿਹਾ ਹੈ, ਇਸ ਤੋਂ ਬਚਣ ਲਈ ਹੇ ਕਿਰਪਾ ਦੇ ਖਜ਼ਾਨੇ, ਹੇ ਵਾਹਿਗੁਰੂ, ਮੈਂ ਤੇਰਾ ਆਸਰਾ ਲਿਆ, ਕਿਰਪਾ ਕਰ ਮੈਨੂੰ ਆਪਣੇ ਚਰਨਾਂ ਦੇ ਨਾਲ ਜੋੜ ਲੈ। ਸੋ ਸਾਰੀਆਂ ਸੰਗਤਾਂ ਇਹ ਅਰਦਾਸ ਗੁਰੂ ਦੇ ਦਰ ਤੇ ਜਦੋਂ ਵੀ ਕਰੀਏ ਤੇ ਨਾਮ ਦੀ ਦਾਤ ਜ਼ਰੂਰ ਮੰਗਿਆ ਕਰੋ। ਜਿੱਥੇ ਘਰ ਵਿੱਚ ਆਪਾਂ ਹੋਰ ਪਦਾਰਥ ਮੰਗਦੇ ਆ, ਮਹਾਰਾਜ ਜੀ ਆਹ ਚੀਜ਼ ਦੀ ਲੋੜ ਹੈ, ਆ ਮੇਰਾ ਬੱਚੇ ਸੁਖੀ ਵਸਣ, ਮੇਰੇ ਘਰ ਦੇ ਵਿੱਚ ਸੁੱਖ ਸ਼ਾਂਤੀ ਰਵੇ, ਵਧੀਆ ਪੈਸਾ ਆਉਂਦਾ ਰਵੇ, ਤੇ ਕਦੇ ਇਹ ਵੀ ਕਿਹਾ ਕਿ ਸਤਿਗੁਰੂ ਕਿਰਪਾ ਕਰਦੇ ਮੈਨੂੰ ਨਿਤਨੇਮ ਹੀ ਬਖਸ਼ ਦੇ, ਮੈਨੂੰ ਸਿਮਰਨ ਦੀ ਦਾਤ ਹੀ ਬਖਸ਼ ਦੇ, ਕਦੇ ਨਹੀਂ ਮੰਗ ਮੰਗੀ। ਅਸੀਂ ਤੇ ਦੁਨਿਆਵੀ ਪਦਾਰਥ ਮੰਗਦੇ ਰਹਿੰਦੇ ਆ, ਤਾਂ ਕਰਕੇ ਅਸੀਂ ਦੁੱਖ ਭੋਗ ਰਹੇ ਆ। ਸੋ ਸਾਰੀਆਂ ਸੰਗਤਾਂ ਵੱਧ ਤੋਂ ਵੱਧ ਸਿਮਰਨ ਕਰੋ, ਸਿਮਰਨ ਕਰਕੇ ਇਸ ਮਨੁੱਖੇ ਜਨਮ ਦੇ ਲਾਹੇ ਲਓ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸੋ ਅੱਜ ਦੇ ਪਾਵਨ ਸ਼ਬਦ ਦੀ ਬਖਸ਼ਿਸ਼ ਨੌਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਵੱਲੋਂ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਆਪਾਂ ਮੂਲ ਮੰਤਰ ਦੇ ਜਾਪ ਵਿੱਚ ਜੁੜਨਾ, ਸੋ ਕੋਈ ਰਸਨਾ ਵਾਂਝੀ ਨਾ ਰਵੇ। ਸੰਗਤਾਂ ਗੱਜ ਵੱਜ ਕੇ ਜਪੋ ਜੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦ ਸੱਚ ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦ ਸੱਚ ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ।
ਜਪ ਜੁਗਾਦਿ ਸੱਚ, ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ, ਨਾਨਕ ਹੋਸੀ। ਇੱਕ ਓੰਕਾਰ ਕਰਤਾ ਪੁਰਖ ਨਿਰਵੈਰ ਅਜੂਨੀ ਸੈਭੰ ਜਪ ਜੁਗਾਦਿ ਸੱਚ, ਨਾਨਕ ਹੋਸੀ ਭੀ ਸੱਚ। ਲੇਖੈ ਕਤੈ ਨ ਛੁਟੀਐ, ਖਿਨ ਖਿਨ ਬਖਸ਼ਣਹਾਰ ਬਖਸ਼ ਲੈ। ਨਾਨਕ ਅਸੀਂ ਖਤੇ ਬਹੁਤ ਕਮਾਵਦੇ, ਅੰਤ ਨ ਪਾਰਾ। ਹਰ ਕਿਰਪਾ ਕਰਕੇ ਹਉ ਪਾਪੀ ਵੱਡ ਗੁਨਾਹਗਾਰ। ਹਰ ਕਿਰਪਾ ਕਰਕੇ ਬਖਸ਼ ਲੇਹੁ, ਹਉ ਪਾਪੀ ਵੱਡ ਗੁਨਾਹਗਾਰ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ। ਜਿਨੀ ਨਾਮ ਧਿਆਇਆ ਗਏ ਮਸਕਤ, ਨਾਨਕ ਤੇ ਮੁਖ ਉਜਲੇ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸੰਗਤਾਂ ਨੂੰ ਬੇਨਤੀ ਹੈ, ਅੱਜ ਤਰੀਕ ਹੈ ਜੀ 1 ਅਗਸਤ, ਦਿਨ ਸ਼ੁੱਕਰਵਾਰ ਤੇ ਸਾਵਣ ਦੀ ਅੱਜ 17 ਤਰੀਕ ਹੈ ਜੀ। ਅੱਜ 1 ਅਗਸਤ ਦਿਨ ਸ਼ੁੱਕਰਵਾਰ, ਦੇਸੀ ਮਹੀਨੇ ਸਾਵਣ ਦੀ ਅੱਜ 17 ਤਰੀਕ ਹੈ ਤੇ ਜਿਨ੍ਹਾਂ ਸੰਗਤਾਂ ਦੀ ਅੱਜ ਸੇਵਾ ਦੇਗ ਦੀ ਸਰਦਾਰ ਭਗਵਾਨ ਸਿੰਘ ਸਨ ਸਰਦਾਰ ਗੁਰਦਿਆਲ ਸਿੰਘ ਦੇ ਪਰਿਵਾਰ ਵੱਲੋਂ, ਕੱਲ੍ਹ ਦੀ ਜੋ ਅੰਮ੍ਰਿਤ ਵੇਲੇ ਸੇਵਾ ਭਾਈ ਦੇਗ ਦੀ ਸਰਦਾਰ ਲਾਭ ਸਿੰਘ ਸਨ ਸਰਦਾਰ ਮੇਰ ਸਿੰਘ ਦੇ ਪਰਿਵਾਰ ਵੱਲੋਂ, ਕੱਲ੍ਹ ਨੂੰ ਜੋ ਅੰਮ੍ਰਿਤ ਵੇਲੇ ਸੇਵਾ ਦੇਗ ਦੀ ਹੈ ਸਰਦਾਰ ਲਾਭ ਸਿੰਘ ਸਨ ਸਰਦਾਰ ਮੇਹਰ ਸਿੰਘ ਦੇ ਪਰਿਵਾਰ ਵੱਲੋਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।